ਹਾਂਜੀ ਪੰਜਾਬੀਓ, ਕੀ ਹਾਲ ਚਾਲ ਹੈ? ਇੱਕ ਮਸਲਾ ਸੀਗਾ 3 ਕੁ ਮਹੀਨੇ ਪਹਿਲਾਂ ਲਗਭਗ, ਜਿਹੜਾ ਹੁਸ਼ਿਆਰਪੁਰ ਦਾ ਹੋਇਆ, ਬੱਚੇ ਦਾ, ਜਿਹੜਾ 7 ਕੁ ਸਾਲ ਦਾ ਸ਼ਾਇਦ ਬੱਚਾ ਸੀਗਾ, ਉਹਦਾ ਕਤਲ ਕਰ ਦਿੱਤਾ ਗਿਆ ਭਈਆਂ ਵੱਲੋਂ। ਇੱਕ ਮਸਲਾ ਤਕਰੀਬਨ 4-5 ਦਿਨ ਪਹਿਲਾਂ ਦਸੂਹੇ ਦੀ ਘਟਨਾ ਆ, ਉਹ ਵੀ ਭਈਆਂ ਵੱਲੋਂ ਕੁਕਰਮ ਕੀਤਾ ਗਿਆ 5 ਸਾਲ ਦੇ ਬੱਚੇ ਨਾਲ। ਤੇ ਜਿਹੜੀ ਤਾਜ਼ਾ ਘਟਨਾ ਆ, ਉਹ ਕੱਲ੍ਹ ਦੀ ਆ। ਕੱਲ੍ਹ ਚਾਰ ਬੱਚੀਆਂ ਜਿਹੜੀਆਂ ਕੁੜੀਆਂ 7ਵੀਂ 8ਵੀਂ ਜਮਾਤ ਦੇ ਵਿੱਚ ਪੜ੍ਹਦੀਆਂ ਆ, ਉਹ ਚਾਰ ਬੱਚੀਆਂ ਜਿਹੜੀਆਂ ਗਾਇਬ ਹੋ ਗਈਆਂ, ਭਈਆਂ ਵੱਲੋਂ ਜਿਹੜੀਆਂ ਉਹ ਅਗਵਾ ਕੀਤੀਆਂ ਗਈਆਂ ਨੇ। ਤੇ ਪ੍ਰੂਫ ਉਹਦਾ ਇਹ ਮਿਲਿਆ ਭਈ ਉਹਨਾਂ ਦੇ ਸਾਈਕਲ ਅਤੇ ਉਹਨਾਂ ਦੀਆਂ ਵਰਦੀਆਂ ਜਿਹੜੀਆਂ ਉਹ ਭਈਆਂ ਦੇ ਘਰੋਂ ਮਿਲੀਆਂ। ਕਿੱਡੀ ਸ਼ਰਮ ਵਾਲੀ ਗੱਲ ਹੈ। ਜਿਹੜੇ ਭਈਆਂ ਦੇ ਹੱਕ 'ਚ ਖਲੋਂਦੇ ਆ, ਮੈਂ ਕਹਿੰਦਾ ਵੀ ਲਾਹਨਤਾਂ ਹੀ ਆ ਉਹਨਾਂ ਵਾਸਤੇ। ਤੇ ਭਈਆਂ ਨੇ ਇੱਕ ਮੰਨੀ ਵੀ ਆ ਵੀ ਸਾਡੇ ਕੋਲ ਹੈਗੀਆਂ ਬੱਚੀਆਂ, ਤੇ ਮੁੜ ਕੇ ਉਹ ਮੁੱਕਰ ਗਈ ਆ। ਜੇ ਖਬਰ ਦੀ ਗੱਲ ਕਰਦੇ ਹੋ ਤੇ ਮੈਂ ਨਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦੇਣਾ, ਉਹ ਖਬਰ ਜਿਹੜੀ ਚੱਲਦੀ ਪਈ ਆ। ਬਹੁਤਿਆਂ ਨੇ ਇਗਨੋਰ ਕਰਕੇ ਤੇ ਇਹ ਮੇਰੀ ਗੱਲ ਤੇ ਯਕੀਨ ਨਹੀਂ ਕਰਨਾ, ਪਰ ਇੱਕ ਚੀਜ਼ ਪੱਕੀ ਆ, ਇਹ ਸੱਕੇ ਨਹੀਂ ਹੋ ਸਕਦੇ ਭਈਏ ਕਿਸੇ ਦੇ ਵੀ। ਤੁਸੀਂ ਜਿੰਨਾ ਮਰਜ਼ੀ ਇਹਨਾਂ ਨੂੰ ਇੱਥੇ ਬਿਠਾ ਲਓ, ਜਿੰਨਾ ਮਰਜ਼ੀ ਕੰਮ ਦੇ ਲਓ, ਜਿੰਨੇ ਮਰਜ਼ੀ ਸਿਰ ਤੇ ਚਾੜ੍ਹ ਲਓ, ਜਿੰਨੀ ਮਰਜ਼ੀ ਇਹਨਾਂ ਦੀ ਸਪੋਰਟ ਕਰ ਲਓ, ਪਰ ਇਹ ਤੁਹਾਡੇ ਸੱਕੇ ਨਹੀਂ ਬਣਨੇ ਤੇ ਨਹੀਂ ਬਣਨੇ। ਇਹਨਾਂ ਨੇ ਇੱਕ ਨਾ ਇੱਕ ਦਿਨ ਆਪਣਾ ਰੰਗ ਦਿਖਾਉਣਾ ਜਮਨਾ ਪਾਰ ਵਾਲਾ। ਸੋ ਪੰਜਾਬੀਓ, ਅੱਜ ਵੀ ਅਜੇ ਮੌਕਾ ਹੈਗਾ, ਆਪਣਾ ਆਪ ਸਾਂਭ ਲਈਏ, ਆਪਣੇ ਛੋਟੇ ਛੋਟੇ ਕਿੱਤੇ ਜਿਹੜੇ ਉਹ ਕਰੀਏ, ਇਹਨਾਂ ਨੂੰ ਦਫਾ ਕਰੀਏ, ਆਪਣੇ ਕਿੱਤੇ ਸਾਂਭੋ। ਇੱਕ ਤਾਂ ਪਰਿਵਾਰ ਆਪਣਾ ਚੱਲੂ, ਆਪਣਾ ਖਰਚਾ ਚੱਲੂ, ਦੂਜਾ ਇਹਨਾਂ ਨੂੰ ਵਿਹਲੇ ਕਰੋ।